ਕਲੈਪਿੰਗ ਦੇ ਹੱਕਦਾਰ ਨੇ ਬੱਚੇ। ਇਹ ਕੋਈ ਅਮੀਰ ਘਰਾਂ ਦੇ ਬੱਚੇ ਨਹੀਂ, ਸਧਾਰਨ ਘਰਾਂ ਦੇ ਬੱਚੇ ਆ, ਪਰ ਮਿਹਨਤ ਅਧਿਆਪਕਾਂ ਦੀ ਬੋਲਦੀ ਆ ਉਹਨਾਂ ਦੇ ਵਿੱਚ। ਬਾਕੀ ਜੀ, ਆਪਣੇ ਸਕੂਲ ਦੇ ਵਿੱਚ ਤੁਸੀਂ ਦੇਖੋ, ਇੰਨਾ ਡੈਡੀਕੇਟਡ ਸਟਾਫ ਹੈ ਤੇ ਜਿਹੜੀਆਂ ਮੰਗਾਂ ਆਪਾਂ ਸਰਕਾਰ ਤੋਂ ਮੰਗੀਆਂ ਕਿ ਸਾਡੇ ਕੋਲ ਬਾਉਂਡਰੀ ਵਾਲ ਨਹੀਂ ਹੈਗੀ, ਸਰਕਾਰ ਨੇ ਬਾਉਂਡਰੀ ਵਾਲ ਦਿੱਤੀ ਹੈ ਸਕੂਲ ਦੇ ਵਿੱਚ ਸਾਨੂੰ। ਇਹ ਇਹੋ ਜਿਹੀ ਚੀਜ਼ ਹੈ ਕਿ ਜਿਹੜੀ ਸਕੂਲ ਦੇ ਮਾਹੌਲ ਨੂੰ ਪੜ੍ਹਨ ਦੇ ਯੋਗ ਬਣਾਉਣ ਦੇ ਵਿੱਚ ਬਹੁਤ ਸਹਾਈ ਹੈ। ਅਸੀਂ ਸਰਕਾਰ ਦੇ ਤੇ ਆਪਣੇ ਐਮਐਲਏ ਸਾਹਿਬ ਦੇ ਇਸ ਕੰਮ ਲਈ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਕਮਰਿਆਂ ਦਾ ਇਨਫਰਾਸਟ੍ਰਕਚਰ ਵਧੀਆ ਕੀਤਾ, ਵਧੀਆ ਕੁੜੀਆਂ ਲਈ ਵੱਖਰੇ ਤੇ ਮੁੰਡਿਆਂ ਲਈ ਵੱਖਰੇ ਬਾਥਰੂਮ ਦਿੱਤੇ ਤੇ ਬਾਉਂਡਰੀ ਵਾਲ ਦੇ ਨਾਲ ਨਾਲ ਸਾਨੂੰ ਬੱਚਿਆਂ ਦੀ ਸੁਰੱਖਿਆ ਦੇ ਵਾਸਤੇ ਇਸ ਸਰਕਾਰ ਨੇ ਦੋ ਸਿਕਿਉਰਿਟੀ ਗਾਰਡ ਵੀ ਦਿੱਤੇ ਨੇ ਕਿ ਕੋਈ ਬੱਚਾ ਸਕੂਲ ਤੋਂ ਬਾਹਰ ਨਹੀਂ ਜਾ ਸਕਦਾ। ਤੁਸੀਂ ਪੁਰਾਣੇ ਟਾਈਮ ਵੇਖੇ, ਬੱਚੇ ਨਿਕਲ ਜਾਂਦੇ ਹੁੰਦੇ ਸੀ, ਪਰ ਸਿਕਿਉਰਿਟੀ ਗਾਰਡ ਤੇ ਉਹਨਾਂ ਦੇ ਉੱਪਰ ਸਕੂਲ ਤੋਂ ਬਾਹਰ ਹੀ ਕੰਮ ਕਰਨ ਵਾਸਤੇ, ਜਿਹਨਾਂ ਟੀਚਿੰਗ ਨਾਲ ਕੋਈ ਸੰਬੰਧ ਨਹੀਂ ਹੈਗਾ, ਉਹਨਾਂ ਕੰਮਾਂ ਨੂੰ ਮੈਨੇਜ ਕਰਨ ਵਾਸਤੇ ਤੁਹਾਡੇ ਸਕੂਲ ਨੂੰ ਕੈਂਪਸ ਮੈਨੇਜਰ ਵੀ ਮਿਲਿਆ ਹੋਇਆ ਕਿ ਅਧਿਆਪਕਾਂ ਦੀ ਐਨਰਜੀ ਕਿਤੇ ਰਿਪੇਅਰ ਦੇ ਵਿੱਚ ਨਾ ਚਲੀ ਜਾਏ, ਅਧਿਆਪਕ ਸਿਰਫ ਪੜ੍ਹਾਈ ਦੇ ਵਿੱਚ ਧਿਆਨ ਦੇਣ। ਪੰਜਾਬ ਸਰਕਾਰ ਦਾ ਸਿੱਖਿਆ ਦੇ ਪੱਧਰ ਦੇ ਵਿੱਚ ਇੰਨਾ ਜ਼ਿਆਦਾ ਧਿਆਨ ਹੈਗਾ ਕਿ ਆਪਾਂ ਬਹੁਤ ਰਿਣੀ ਹੈਗੇ ਹਾਂ ਪੰਜਾਬ ਸਰਕਾਰ ਦੇ। ਇਸ ਤੋਂ ਇਲਾਵਾ ਮੈਂ ਬੀਇੰਗ ਕੋਆਰਡੀਨੇਟਰ ਸਾਥੀ ਪ੍ਰੋਜੈਕਟ, ਸਾਥੀ ਪ੍ਰੋਜੈਕਟ ਇਹੋ ਜਿਹਾ ਹੈ ਕਿ